ਜਿਹੜੀਆਂ ਲੋਕਾਂ ਦੀਆਂ ਕੋਠੀਆਂ ਤੇ ਕਬਜ਼ੇ ਹੋਏ ਆ ਨਾ, ਉਹ ਸਾਡਾ ਹੀ ਕੰਮ ਆ ਛਡਾਉਣਾ। ਤੇ ਰਹੀ ਗੱਲ ਕੋਠੀ ਦੀ, ਸਰਪੰਚਾ
ਤੁਸੀਂ ਪਹਿਲੇ ਵੀ ਕੋਈ ਕੋਠੀ ਖਾਲੀ ਕਰਵਾਈ ਆ?
ਕੋਠੀ ਖਾਲੀ ਕਰਾਈ ਆ, ਉਹ ਸ਼ਹਿਰਾਂ ਦੇ ਸ਼ਹਿਰ ਖਾਲੀ ਕਰਾਤੇ ਮੈਡਮ, ਸ਼ਹਿਰਾਂ ਦੇ ਸ਼ਹਿਰ। ਇਸ ਕੰਮ ਲਈ ਦੋ ਪੇਟੀਆਂ ਲੱਗਣੀਆਂ, ਦੋ ਪੇਟੀਆਂ।
ਦੋ ਪੇਟੀਆਂ? ਮੈਂ ਸਮਝੀ ਨਹੀਂ।
ਤੂੰ ਸਮਝੀ ਕਿਉਂ ਨਹੀਂ ਕਮਲੀਏ? ਦੋ ਪੇਟੀਆਂ ਦਾ ਮਤਲਬ ਹੈ ਦੋ ਲੱਖ ਰੁਪਇਆ।
ਅੱਛਾ, ਦੋ ਲੱਖ।
ਹਾਂ, ਦੋ ਲੱਖ ਰੁਪਇਆ ਦਿਓ, ਇੰਨੇ 'ਚ ਤੁਹਾਡਾ ਕੰਮ ਹੋ ਜਾਏਗਾ।
ਕੋਠੀ ਤਾਂ ਮੈਡਮ ਤੇਰੀ ਇਦਾਂ ਦੀ ਖਾਲੀ ਕਰਾਵਾਂਗੇ ਨਾ, ਲਾਗੇ ਸ਼ਾਗੇ ਤਾਂ ਕੀ ਭਈਆ ਤੁਹਾਡੇ ਸੁਪਨਿਆਂ ਚ ਨਹੀਂ ਆਊਗਾ, ਸੁਪਨਿਆਂ। ਓਏ ਇਹਨਾਂ ਨੂੰ ਦੱਸੋ ਕਿੰਨੀਆਂ ਕੋਠੀਆਂ ਬੇਲੀਆਂ ਕਰਾਈਆਂ। ਹੱਲੇ ਤੁਸੀਂ ਜਾਣਦੇ ਨਹੀਂ ਮੈਨੂੰ ਮੈਡਮ। ਦਬਾਅ ਚਾਹੀਦਾ, ਦਬ ਦਬਾਅ। ਕੋਠੀ ਦੀ ਨਾ ਟੈਨਸ਼ਨ ਲਓ, ਠੀਕ ਆ? ਇਦਾਂ ਦੇ ਭਈਏ ਸ਼ਈਏ ਮੈਂ ਆਪਣੇ ਲੈਵਲ 'ਚ ਬਹੁਤ ਦੇਖੇ ਆ।
ਮੈਂ ਚਾਹੁੰਦੀ ਹਾਂ ਤੁਸੀਂ ਭਈਏ ਨੂੰ ਡਰਾਵਾ ਦਿਓ, ਮਾਰਿਓ ਨਾ, ਸਾਡੇ ਤੇ ਪਰਚਾ ਹੋ ਜਾਊਗਾ।
ਉਹ ਇਦਾਂ ਦੀ ਟੈਨਸ਼ਨ ਨਾ ਲਓ, ਪਰਚੇ ਪੁਰਚੇ ਤਾਂ ਹੀ ਆਪ ਹੀ ਨਜਿੱਠ ਲਵਾਂਗੇ। ਤੁਸੀਂ ਆ ਜਿਹੜਾ ਤੁਹਾਨੂੰ ਕੰਮ ਕਿਹਾ ਹੈ ਨਾ, ਉਹ ਰੈਡੀ ਰੱਖੋ। ਉਹ ਇਦਾਂ ਦੇ ਪਰਚੇ ਪੁਰਚੇ ਸਾਡੇ ਤੇ ਪੈਂਦੇ ਆਉਂਦੇ ਰਹਿੰਦੇ, ਠੀਕ ਹੈ ਨਾ? ਉਹ ਨਾਲੇ ਬੇਫਿਕਰ ਹੋ ਜੋ, ਤੁਹਾਡੇ ਤੇ ਕੋਈ ਐਕਸ਼ਨ ਨਹੀਂ ਆਉਂਦਾ। ਉਹ ਸਾਡੇ ਤਾਂ ਇਦਾਂ ਦੇ ਬੰਦਿਆਂ ਨਾਲ ਵਾਹ ਪੈਂਦੇ ਰਹਿੰਦੇ ਆ। ਉਹ ਸਰਪੰਚਾ ਤੈਨੂੰ ਤਾਂ ਪਤਾ ਹੀ ਆ, ਦੱਸ ਦੇ ਇਹਨਾਂ ਨੂੰ।
ਕੰਮ ਹੋ ਜਾਏਗਾ ਤੁਹਾਡਾ।
ਉਹ ਜਿਹੜਾ ਮੈਡਮ ਜੀ ਉਹਨੇ ਤੁਹਾਡੀ ਬੇਟੀ ਨਾਲ ਨਾ, ਤੁਹਾਡੇ ਘਰ ਵਾਲੇ ਨਾਲ ਜਿਹੜਾ ਉਹਨੇ ਸਲੂਕ ਕੀਤਾ, ਇਸ ਚੀਜ਼ ਦਾ ਵੀ ਉਹਨੂੰ ਹਿਸਾਬ ਅੱਜ ਦੇਣਾ ਪੈਣਾ, ਠੀਕ ਹੈ ਨਾ? ਹੁਣ ਤੁਸੀਂ ਮੈਨੂੰ ਮਾੜਾ ਜਿਹਾ ਕੋਠੀ ਦਾ ਰਾਹ ਦਿਖਾ ਦਿਓ, ਤੁਹਾਨੂੰ ਆਉਣ ਦੀ ਲੋੜ ਨਹੀਂ, ਠੀਕ ਹੈ? ਉਹਦਾ ਕਬਜ਼ਾ, ਉਹਦੀਆਂ ਚਾਬੀਆਂ ਤੁਹਾਨੂੰ ਇੱਥੇ ਫੜਾ ਕੇ ਜਾਊਂਗਾ ਮੈਂ, ਠੀਕ ਹੈ?
ਠੀਕ ਹੈ,
ਚੱਲੀਏ ਮੁੰਡਿਓ।
ਚਲੋ
ਸਾਡੇ ਵੱਲੋਂ ਕੋਈ ਢਿੱਲ ਨਹੀਂ ਹੈ।
ਹਾਂ ਪੈਸੇ ਸਰਪੰਚਾ ਸਮਝ ਲਾ ਕੀ ਹੈ ਨਾ, ਮੇਰਾ ਬੰਦਾ ਆਉਂਦਾ ਪੈਸੇ
ਹਾਂ, ਤੁਸੀਂ ਇਹਨਾਂ ਨੂੰ ਨਹੀਂ ਪੁੱਛਣਾ, ਮੈਂ ਜ਼ਿੰਮੇਵਾਰ ਹਾਂ।
ਤੇਰੇ ਕੋਲ ਪੈਸੇ ਲੈਣੇ।
ਓਕੇ, ਫਿਕਰ ਨਾ ਕਰੋ।
ਹਾਂ ਤੇਰੇ ਕੋਲ ਮੈਂ ਲੈ ਜਾਣੇ ਪੈਸੇ, ਚਾਬੀਆਂ ਤੈਨੂੰ ਮੈਂ ਫੜਾ ਜਾਣੀਆਂ ਹੁਣੀ, ਠੀਕ ਹੈ ਨਾ? ਤੇ ਕੋਠੀ ਦਾ ਕਬਜ਼ਾ ਹੋਇਆ ਲੈ, ਠੀਕ ਆ?
ਓਕੇ, ਬਹੁਤ ਅੱਛਾ।
ਹਾਂ ਚੱਲ ਠੀਕ ਆ ਫਿਰ ਸਰਪੰਚਾ।
ਚਲੋ ਬਈ।
ਓਕੇ ਜੀ।
ਸਰਪੰਚ ਸਾਹਿਬ, ਮੈਨੂੰ ਲੱਗਦਾ ਨਹੀਂ ਇਹ ਕੰਮ ਹੋਏਗਾ।
ਉਹ ਪ੍ਰਤਾਪਿਆ, ਦਿਲ ਨਾ ਛੱਡ, ਇਹ ਕੰਮ ਤੇਰਾ ਹੋਇਆ ਲੈ। ਇਹ ਬੰਦੇ ਮੇਰੇ ਬਹੁਤ ਕੰਮ ਕਰਦੇ ਨੇ, ਮੈਂ ਜਿੰਨੇ ਅੜੇ ਫੜੇ ਕੰਮ ਆ ਸਾਰੇ ਇਹਨਾਂ ਕੋਲ ਕਰਾਉਂਦਾ ਵਾਂ। ਤੂੰ ਯਕੀਨ ਕਿਉਂ ਨਹੀਂ ਕਰਦਾ?
ਸਰਪੰਚ ਸਾਹਿਬ, ਭਈਆ ਬੜਾ ਕੁੱਤਾ ਬੰਦਾ ਵਾ, ਆਮ ਬੰਦਿਆਂ ਕੋ ਕਾਬੂ ਨਹੀਂ ਆਉਣਾ।
ਤੂੰ ਭਈਏ ਦੀ ਗੱਲ ਛੱਡ, ਇਹ ਭਈਏ ਦੇ ਪਿਓ ਨੇ ਭਈਏ ਤੋਂ ਵੀ ਜ਼ਿਆਦਾ ਕੁੱਤੇ ਨੇ।
ਚੱਲ ਐਰਕਾਂ ਵਾਲੀ ਵੇਖ ਲੈ ਫਿਰ, ਜੇ ਗੱਲ ਬਣ ਜੇ ਠੀਕ ਹੈ, ਨਹੀਂ ਤੇ ਫਿਰ ਹੋਰ ਕੋਈ ਹੱਲ ਕਰੀਏ।
ਇਹ ਜ਼ਿੰਮੇਵਾਰੀ ਮੇਰੀ ਆ।
ਠੀਕ ਆ,
ਤੂੰ ਮੇਰਾ ਬਚਪਨ ਦਾ ਦੋਸਤ ਹੈ, ਤੇਰੇ ਨਾਲ ਧੱਕਾ ਨਹੀਂ ਹੋਏਗਾ। ਤੇਰੀ ਕੋਠੀ ਖਾਲੀ ਕਰਾਉਣੀ ਮੇਰੀ ਜ਼ਿੰਮੇਵਾਰੀ ਆ। ਮੈਂ ਆਖਰੀ ਹਥਿਆਰ ਵਰਤਿਆ।
ਠੀਕ ਹੈ, ਠੀਕ ਹੈ ਸਰਪੰਚਾ।